ਮੈਂ ਨੌਕਰੀ ਛੱਡ ਕੇ ਜਾ ਰਿਹਾ ਇਹਨਾਂ ਬੰਦਿਆਂ ਦੀ ਵਜ੍ਹਾ ਕਰਕੇ। ਇਹ ਬੰਦੇ ਬਹੁਤ ਹੀ ਜ਼ਿਆਦਾ ਕਰਪਟ ਹੈ।
ਪੁਲਿਸ ਵਿਭਾਗ ਤੇ ਅਕਸਰ ਭ੍ਰਿਸ਼ਟਾਚਾਰ ਸਣੇ ਕਈ ਤਰ੍ਹਾਂ ਦੇ ਇਲਜ਼ਾਮ ਆਮ ਲੋਕਾਂ ਵੱਲੋਂ ਲਾਏ ਜਾਂਦੇ ਨੇ, ਪਰ ਕੀ ਹੋਵੇਗਾ ਜੇਕਰ ਇਹੀ ਇਲਜ਼ਾਮ ਖੁਦ ਪੁਲਿਸ ਵਿਭਾਗ ਦਾ ਇੱਕ ਕਾਂਸਟੇਬਲ ਲਾਵੇ? ਜੀ ਹਾਂ, ਫਿਰੋਜ਼ਪੁਰ 'ਚ ਇੱਕ ਪੁਲਿਸ ਕਾਂਸਟੇਬਲ ਨੇ ਆਪਣੇ ਹੀ ਸਾਥੀਆਂ ਤੇ ਗੰਭੀਰ ਇਲਜ਼ਾਮ ਲਾਏ ਨੇ। ਕਾਂਸਟੇਬਲ ਨੇ LIVE ਹੋ ਕੇ ਨਾ ਸਿਰਫ ਇਲਜ਼ਾਮ ਲਗਾਏ, ਸਗੋਂ ਇਹ ਵੀ ਦੱਸਿਆ ਕਿ ਉਸ ਨੂੰ ਭ੍ਰਿਸ਼ਟਾਚਾਰ ਨਾ ਕਰਨ ਕਾਰਨ ਤੰਗ ਪਰੇਸ਼ਾਨ ਕੀਤਾ ਗਿਆ, ਜਿਸ ਕਾਰਨ ਹੁਣ ਉਸ ਨੂੰ ਨੌਕਰੀ ਛੱਡਣੀ ਪਈ।
ਮਾਨਯੋਗ ਐਸਐਸਪੀ ਸਾਹਿਬ, ਮੈਂ ਕੁਲਦੀਪ ਸਿੰਘ ਤੇ ਹੁਣ ਤੋਂ ਪਹਿਲਾਂ ਮੇਰਾ ਨੰਬਰ ਸੀਗਾ 848 ਤੇ ਤੁਹਾਡੇ ਜ਼ਿਲ੍ਹੇ ਫਿਰੋਜ਼ਪੁਰ ਦਾ ਮੈਂ ਸੀਗਾ ਸੀਨੀਅਰ ਕਾਂਸਟੇਬਲ। ਤੇ 15-20 ਮਿੰਟ ਪਹਿਲਾਂ ਜੀ ਮੈਂ ਆਪਣੀ ਨੌਕਰੀ ਤੋਂ ਤਿਆਗ ਪੱਤਰ ਦੇ ਦਿੱਤਾ ਹੈ। ਤੁਹਾਡੇ ਡਿਸਟ੍ਰਿਕਟ ਦੇ ਓਐਸਆਈ ਸਾਹਿਬ ਅਤੇ ਦੋ ਤਿੰਨ ਬੰਦੇ ਨਾਇਬ ਓਸੀ ਹੈ, ਜਿਨ੍ਹਾਂ ਦੇ ਵਿੱਚ ਇੱਕ ਹੈਗਾ ਜੀ ਗੁਰਵੀਰ ਤੇ ਉਸ ਤੋਂ ਇਲਾਵਾ ਹੈਗੇ ਜੀ ਪੁਲਿਸ ਲਾਈਨ ਦੇ ਮੁੱਖ ਮੁੰਸ਼ੀ ਲਵਦੀਪ ਸਿੰਘ ਅਤੇ ਉਹਨਾਂ ਦੇ ਸਹਾਇਕ ਮੁੰਸ਼ੀ ਜਸਵੀਰ ਤੇ ਇੱਕ ਹੋਰ ਸਹਾਇਕ ਮੁੰਸ਼ੀ ਹੈ ਜੀ। ਇਹ ਸਾਰੇ ਬੰਦਿਆਂ ਦੀ ਵਜ੍ਹਾ ਕਰਕੇ ਮੈਂ ਇਸ ਜ਼ਿਲ੍ਹੇ ਦੇ ਵਿੱਚੋਂ ਤਿਆਗ ਪੱਤਰ ਆਪਣੀ ਨੌਕਰੀ ਤੋਂ ਮੈਂ ਦੇ ਕੇ ਜਾ ਰਿਹਾ। ਮੈਂ ਤੁਹਾਨੂੰ ਮਿਲਣ ਆਇਆ ਸੀਗਾ ਤੇ ਮੈਂ ਇਹ ਚਾਹੁੰਦਾ ਸੀਗਾ ਵੀ ਮੈਂ ਨੌਕਰੀ ਛੱਡ ਕੇ ਜਾਵਾਂ। ਜਦੋਂ ਬੰਦਾ ਨੌਕਰੀ ਜੁਆਇਨ ਕਰਦਾ ਹੈ, ਉਦੋਂ ਐਸਐਸਪੀ ਸਾਹਿਬ ਨੂੰ ਮਿਲ ਕੇ, ਉਹਨਾਂ ਦੇ ਪੇਸ਼ ਹੋ ਕੇ, ਉਹਨਾਂ ਦੇ ਹੁਕਮ ਦੇ ਨਾਲ ਨੌਕਰੀ ਜੁਆਇਨ ਕਰਦਾ ਹੈ। ਤੇ ਮੈਂ ਇਹੀ ਚਾਹੁੰਦਾ ਸੀਗਾ ਵੀ ਮੈਂ ਨੌਕਰੀ ਅੱਜ ਛੱਡ ਕੇ ਜਾਣਾ ਤੇ ਮੈਂ ਤੁਹਾਡੇ ਪੇਸ਼ ਹੋ ਕੇ ਨੌਕਰੀ ਛੱਡ ਕੇ ਜਾਵਾਂ। ਤੇ ਪਰ ਮੈਨੂੰ ਤੁਹਾਡੇ ਸੰਤਰੀ ਸਾਹਿਬ ਨੇ ਬਹੁਤ ਹੀ ਭਲਾ ਬੁਰਾ ਕਿਹਾ ਕਿ ਤੂੰ ਪਾਗਲ ਹੈ, ਤੂੰ ਯੇ ਹੈ, ਤੂੰ ਵੋ ਹੈ, ਤੇ ਮੈਨੂੰ ਗੇਟ ਤੋਂ ਅੰਦਰ ਨਹੀਂ ਵੜਨ ਦਿੱਤਾ। ਮੈਂ ਉਹਨਾਂ ਨੂੰ ਕਿਹਾ ਸੀ ਨੰਬਰ ਦੇ ਦਿਓ, ਪਰ ਉਹਨਾਂ ਨੇ ਨਾ ਮੈਨੂੰ ਨੰਬਰ ਦਿੱਤਾ, ਨਾ ਮੇਰੀ ਗੱਲ ਕਰਾਈ। ਪਲੀਜ਼, ਮੈਂ ਨੌਕਰੀ ਛੱਡ ਕੇ ਜਾ ਰਿਹਾ ਇਹਨਾਂ ਬੰਦਿਆਂ ਦੀ ਵਜ੍ਹਾ ਕਰਕੇ। ਇਹ ਬੰਦੇ ਬਹੁਤ ਹੀ ਜ਼ਿਆਦਾ ਕਰਪਟ ਹੈ।
ਕਾਂਸਟੇਬਲ ਦਾ ਇਲਜ਼ਾਮ ਹੈ ਕਿ ਉਸ ਨੇ ਇਸ ਦੀਆਂ ਸ਼ਿਕਾਇਤਾਂ ਕਈ ਵਾਰ ਕੀਤੀਆਂ ਅਤੇ ਕਈ ਅਫਸਰਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਵੀ ਉਸ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ ਅਤੇ ਹੁਣ ਜਦੋਂ ਉਹ ਨੌਕਰੀ ਛੱਡਣ ਤੋਂ ਪਹਿਲਾਂ ਐਸਐਸਪੀ ਕੋਲ ਪਹੁੰਚਿਆ ਤਾਂ ਉਸ ਨੂੰ ਸੰਤਰੀ ਨੇ ਦਫ਼ਤਰ ਦੇ ਅੰਦਰ ਹੀ ਨਹੀਂ ਵੜਨ ਦਿੱਤਾ।
ਇਹਨਾਂ ਦੇ ਵਿੱਚ ਪਹਿਲਾਂ ਇੱਕ ਸਾਬਕਾ ਓਸੀ ਰਹਿ ਚੁੱਕੇ ਆ ਰਕੇਸ਼ ਕੁਮਾਰ ਹਾਂਡਾ, ਜਿਹੜਾ ਕਿ 2022 ਦੇ ਵਿੱਚ ਮੇਰੀ ਮਾਤਾ ਨੂੰ ਲਾਟਰੀ ਨਿਕਲੀ ਸੀ ਤੇ ਮੈਂ ਉਹ ਪੈਸੇ, ਮੇਰੀ ਮਾਤਾ ਅਨਪੜ੍ਹ ਹੋਣ ਕਰਕੇ, ਮੈਂ ਆਪਣੇ ਖਾਤੇ ਦੇ ਵਿੱਚ ਜਮ੍ਹਾਂ ਕਰਾਏ ਸੀ ਤੇ ਮੇਰੇ ਕੋਲੋਂ 10 ਲੱਖ ਰੁਪਈਆ ਮੰਗਦਾ ਸੀ। ਮੈਂ ਉਹਨਾਂ ਨੂੰ ਦੇਣ ਤੋਂ ਮਨਾ ਕਰ ਦਿੱਤਾ ਸੀਗਾ। ਇਹ ਬੰਦੇ ਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ। ਕਿਸੇ ਤਰੀਕੇ ਨਾਲ ਮੈਂ ਸੀਆਈਏ ਪਹੁੰਚ ਗਿਆ ਜੀ।
CIA ਪਹੁੰਚਣ ਤੋਂ ਬਾਅਦ ਮੈਨੂੰ ਇੰਸਪੈਕਟਰ ਹਰਪ੍ਰੀਤ ਸਿੰਘ ਨੇ ਬਹੁਤ ਤੰਗ ਕੀਤਾ। ਮੇਰੇ ਕੋਲ ਥੋੜ੍ਹੀ ਜਿਹੀ ਮਿਸਟੇਕ ਹੋ ਗਈ ਸੀ, ਉਹਨਾਂ ਦੇ ਕਹਿਣ 'ਤੇ ਹੀ ਇਹ ਹਾਲਾਂਕਿ ਗੱਡੀ ਵੱਜੀ ਸੀਗੀ। ਤੂੰ ਬੰਦਿਆਂ 'ਤੇ ਗੱਡੀ ਚੜ੍ਹਾ ਦੇ, ਤੂੰ ਮਾਰ ਦੇ, ਠੋਕ ਦੇ, ਪਰ ਮੈਂ ਸਮਝਦਾਰੀ ਵਰਤੀ ਜੀ, ਉਹ ਬੰਦੇ 'ਤੇ ਮੈਂ ਗੱਡੀ ਨਹੀਂ ਚੜ੍ਹਾਈ ਤੇ ਨਾ ਮੈਂ ਮਾਰੇ, ਤੇ ਉਹਨਾਂ ਦੀ ਗੱਡੀ ਕੰਧ 'ਚ ਵੱਜ ਗਈ ਸੀ ਤੇ ਉਹਨਾਂ ਨੇ ਮੈਨੂੰ ਬਹੁਤ ਮਾੜਾ ਬੋਲਿਆ ਸੀ। ਮੈਂ ਉਹ ਦਰਗੁਜ਼ਰ ਕੀਤਾ ਤੇ ਇਹ ਸਾਰਾ ਕੰਮ ਹੁੰਦੇ ਹੁੰਦੇ ਇੱਕ ਨਾ ਕੇਸ ਆ ਗਿਆ ਸੀਗਾ ਤਰਨ ਤਾਰਨ ਤੋਂ, ਤੇ ਜਿਹੜੀ ਗੁਰਮੀਤ ਸਿੰਘ ਨੇ ਹੈਰੋਇਨ ਫੜੀ ਸੀ, ਉਹ ਹੈਰੋਇਨ ਦੇ ਵਿੱਚ ਜਿਹੜੇ ਤਿੰਨ ਚਾਰ ਬੰਦੇ ਆ, ਉਹ ਮੁਹਾਲੀ ਤੋਂ ਇੱਕ ਡਾਕਟਰ ਸੀਗਾ ਤੇ ਉਹ ਰਹਿਣ ਵਾਲਾ ਤਰਨ ਤਾਰਨ ਦਾ ਸੀਗਾ, ਪਰ ਉਹ ਇੰਸਪੈਕਟਰ ਹਰਪ੍ਰੀਤ ਸਿੰਘ ਨੇ ਮੁਹਾਲੀ ਤੋਂ ਚੰਡੀਗੜ੍ਹ ਤੋਂ ਫੜਿਆ ਸੀਗਾ। ਪਰ ਉਹ ਜਿਹੜੀ ਅਰੈਸਟ ਹੈ ਉਹ ਆਈਓ ਵੱਲੋਂ ਪਾਈ ਸੀ। ਉੱਥੇ ਮਿਲਿਆ ਸੀਗਾ ਰੁਪਈਆ ਲਗਭਗ 19 ਲੱਖ ਤੇ ਉਹ ਠੱਗੀ ਮਾਰ ਗਿਆ ਜੀ 12 ਲੱਖ ਤੇ 93,000 ਰੁਪਈਆ ਸ਼ਾਇਦ ਉਹ ਰਿਕਵਰੀ ਹੈ ਜਿਹੜੀ ਉਹਨਾਂ ਤੇ ਸ਼ੋਅ ਕੀਤੀ ਸੀ। ਇਹ CIA ਦੇ ਬੰਦੇ ਹੈਗੇ ਜਿਹੜੇ ਪੰਜ ਸੱਤ, ਜਿਹੜੇ ਬਹੁਤ ਜ਼ਿਆਦਾ ਕਰਪਟ ਆ। ਉਹ ਕਰਪਟ ਹੋਣ ਦੇ ਨਾਤੇ ਉਹਨਾਂ ਦੀ ਇੰਸਪੈਕਟਰ ਸਾਹਿਬ ਨਾਲ ਬਹੁਤ ਬਣਦੀ ਸੀ ਤੇ ਮੇਰੇ ਇਮਾਨਦਾਰ ਹੋਣ ਦੇ ਨਾਤੇ ਮੇਰੇ ਨਾਲ ਉਹ ਇੱਟ ਕੁੱਤੇ ਦਾ ਵੈਰ ਰੱਖਦੇ ਸੀਗੇ। ਇਹਨਾਂ ਦੇ ਵਿੱਚ ਹੈਗਾ ਜੀ ਧਾਰਾ 508, ਇੱਕ ਹੈਗਾ ਜੀ ਮੰਗਤ 1234, ਤੇ ਇਹਦੇ ਨਾਲ ਨਾਲ ਕਾਫੀ ਕੁਝ ਰੋਲ ਹੈਗਾ ਮੁੰਸ਼ੀ ਦਾ। ਤੇ ਮੁੰਸ਼ੀ ਤੋਂ ਮੈਂ 10,000 ਰੁਪਈਆ ਇਹਨਾਂ ਨੂੰ, ਵੈਸੇ ਤਾਂ 30,000 ਦਿੱਤਾ ਸੀਗਾ, ਚਲੋ 20 ਕੱਟ ਕੁੱਟ ਕੇ ਮੇਰਾ 10,000 ਰੁਪਈਆ ਬਚਦਾ, ਉਹ ਮੈਨੂੰ ਅਜੇ ਤੱਕ ਨਹੀਂ ਦਿੱਤਾ ਗਾ। ਤੇ ਮੈਂ ਆ ਗਿਆ ਜੀ ਪੁਲਿਸ ਲਾਈਨ, ਤੇ ਪੁਲਿਸ ਲਾਈਨ ਮਾਣਯੋਗ ਜਿਹੜੇ ਇੰਸਪੈਕਟਰ ਸਾਹਿਬ ਆ ਸਾਡੇ ਹਰਪ੍ਰੀਤ ਸਿੰਘ, ਉਹਨਾਂ ਨੇ OC branch ਅਤੇ ਪੁਲਿਸ ਲਾਈਨ ਨੂੰ, ਮੁੰਸ਼ੀ ਨੂੰ ਕਿਹਾ ਵੀ ਇਹਨਾਂ ਨੂੰ ਤੁਸੀਂ ਪੂਰਾ ਭਜਾਉਣਾ ਹੈ, ਤੰਗ ਕਰਨਾ, ਜਿੱਦਾਂ ਮਹਿਕਮਾ ਤੰਗ ਕਰ ਕਹਿੰਦਾ ਹੁੰਦਾ ਜੀ। ਤੇ ਮੈਂ ਬਹੁਤ ਹੀ ਜਿਹੜੇ 3, 3.5 ਮਹੀਨੇ ਕਸ਼ਟ ਸਹੇ ਆ ਨਾ, ਉਹ ਜਾਂ ਮੈਨੂੰ ਪਤਾ ਹੈ ਜਾਂ ਮੇਰੇ ਵਾਹਿਗੁਰੂ ਨੂੰ ਪਤਾ ਜੀ। ਤੇ ਅੱਜ ਉਹ ਕਸ਼ਟਾਂ ਦਾ ਅੰਤ ਹੋ ਗਿਆ ਜੀ, ਤੇ ਮੈਂ ਉਹ ਕਸ਼ਟਾਂ ਤੋਂ ਆਜ਼ਾਦ ਹੋ ਕੇ ਅੱਜ ਜਾ ਰਿਹਾ। ਮੈਂ ਗੁਰਮੀਤ ਨੂੰ ਵੀ ਰਿਕੁਐਸਟ ਕੀਤੀ ਸੀ, OSI ਸਾਹਿਬ ਨੂੰ ਵੀ ਕੀਤੀ ਸੀ, ਤੇ 2 ਦਿਨ ਪਹਿਲਾਂ ਮੈਂ ਮੁੰਸ਼ੀ ਪੁਲਿਸ ਲਾਈਨ ਨੂੰ ਵੀ ਕੀਤੀ ਸੀ, ਪਰ ਮੇਰੀ ਕਿਸੇ ਨੇ ਗੱਲ ਨਹੀਂ ਸੁਣੀ। ਹੁਣ ਮੈਨੂੰ ਸ਼ਾਇਦ ਤੁਹਾਨੂੰ ਹੱਸਦਾ ਹੋਇਆ ਚਿਹਰਾ ਨਜ਼ਰ ਆਉਣਾ, ਪਰ ਜਿੰਨਾ ਮੈਂ ਪਰੇਸ਼ਾਨ ਹਾਂ ਨਾ ਜੀ, ਜਾਂ ਮੈਂ ਜਾਣਦਾ ਜਾਂ ਮੇਰਾ ਵਾਹਿਗੁਰੂ ਜਾਣਦਾ। Thank you.
ਤੇ ਨੌਜਵਾਨ ਕਾਂਸਟੇਬਲ ਨੇ ਹੁਣ ਆਪਣੀ ਨੌਕਰੀ ਛੱਡ ਦਿੱਤੀ ਹੈ ਅਤੇ ਆਪਣੇ ਹੀ ਮਹਿਕਮੇ ਦੀਆਂ ਕਈ ਪੋਲਾਂ ਵੀ ਖੋਲ੍ਹੀਆਂ ਨੇ। ਹੁਣ ਦੇਖਣਾ ਹੋਵੇਗਾ ਕਿ ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਵਿਭਾਗ ਨੌਜਵਾਨ ਨੂੰ ਕਿਵੇਂ ਇਨਸਾਫ ਦਿੰਦਾ ਹੈ ਜਾਂ ਫਿਰ ਕਥਿਤ ਭ੍ਰਿਸ਼ਟ ਮੁਲਾਜ਼ਮਾਂ ਖਿਲਾਫ ਕਿਵੇਂ ਦੀ ਕਾਰਵਾਈ ਕਰਦਾ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.